ਮੇਰਾ ਨਾਮ Akshay Sharma ਹੈ, ਮੈਂ BJP ਦਾ ਕਾਰਜਕਰਤਾ ਹਾਂ। ਅੱਜ ਸਾਡੇ Amritsar ਦੇ ਨਾਰਥ ਹਲਕੇ ਦੇ ਵਿੱਚ ਜਦੋਂ ਅਸੀਂ ਜ਼ਮੀਨੀ ਪੱਧਰ ਤੇ ਲੋਕਾਂ ਕੋਲ ਜਾ ਰਹੇ ਸਾਂ, ਸਾਡੀਆਂ ਮਾਤਾਵਾਂ ਤੇ ਭੈਣਾਂ ਦੀ ਬਹੁਤ ਦਿਲੀ ਇੱਛਾ ਸੀਗੀ ਉਹ ਕਿਸੇ ਤਰੀਕੇ PM Narendra Modi ji ਨੂੰ ਓਪਰੇਸ਼ਨ ਸਿੰਦੂਰ ਦੇ ਲਈ ਧੰਨਵਾਦ ਕਰ ਸਕਣ। ਜਦੋਂ ਉਹ ਟੀਵੀ ਤੇ ਦੇਖਦੀਆਂ ਸੀ ਵੀ ਵਿਰੋਧੀ ਧਿਰ ਦੇ ਨੇਤਾ ਜਾਂ ਵਿਰੋਧੀ ਦੇ ਲੋਕੀ ਕਿਵੇਂ ਇਸ ਸਿੰਦੂਰ ਦੇ ਅਪਮਾਨ ਕਰ ਰਹੇ ਨੇ, ਤੇ ਉਹ ਦੱਸਣਾ ਚਾਹੁੰਦੀਆਂ ਸੀਗੀਆਂ ਵੀ ਅਸਲ 'ਚ ਸਿੰਦੂਰ ਦੀ ਕੀਮਤ ਇਹ ਬਾਰਡਰ ਏਰੀਏ ਦੇ ਵਿੱਚ ਬੈਠੀਆਂ ਉਹ ਮਾਵਾਂ ਸਮਝ ਸਕਦੀਆਂ, ਭੈਣਾਂ ਸਮਝ ਸਕਦੀਆਂ, ਜਿਨ੍ਹਾਂ ਦੇ ਸੰਦੂਰ ਦੀ ਰੱਖਿਆ PM Narendra Modi ਨੇ ਕੀਤੀ। ਅੱਜ ਬਹੁਤ ਵੱਡੇ ਇਕੱਠ ਦੇ ਵਿੱਚ ਮਾਤਾਵਾਂ ਤੇ ਭੈਣਾਂ ਇੱਥੇ ਇਕੱਠੀਆਂ ਹੋਈਆਂ। ਅਸੀਂ 5000 ਤੋਂ ਵੱਧ ਰੱਖੜੀਆਂ ਜਲਦੀ PMO ਦੇ ਲਈ ਅਸੀਂ ਬਾਏ ਹੈਂਡ ਜਾ ਕੇ ਦੇ ਕੇ ਆਵਾਂਗੇ ਤੇ ਉਹਨਾਂ ਨੂੰ ਧੰਨਵਾਦ ਕਰਕੇ ਆਵਾਂਗੇ ਵੀ ਉਹ ਹਮੇਸ਼ਾ ਸਾਡੇ ਦੇਸ਼ ਦੇ ਹਿੱਤ ਵਿੱਚ ਰਹਿ ਕੇ ਦੇਸ਼ ਦੀ ਰੱਖਿਆ ਕਰਦੇ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦੀ ਮੰਗ ਹੈ ਵੀ ਸਾਡੇ ਲਈ ਇਦਾਂ ਹੀ ਖੜੇ ਰਹਿਣ। ਮੇਰਾ ਨਾਮ Akshay Sharma ਹੈ, ਮੈਂ BJP ਦਾ ਕਾਰਜਕਰਤਾ ਹਾਂ। ਅੱਜ ਸਾਡੇ Amritsar ਦੇ ਨਾਰਥ ਹਲਕੇ ਦੇ ਵਿੱਚ ਜਦੋਂ ਅਸੀਂ ਜ਼ਮੀਨੀ ਪੱਧਰ ਤੇ ਲੋਕਾਂ ਕੋਲ ਜਾ ਰਹੇ ਸਾਂ, ਸਾਡੀਆਂ ਮਾਤਾਵਾਂ ਤੇ ਭੈਣਾਂ ਦੀ ਬਹੁਤ ਦਿਲੀ ਇੱਛਾ ਸੀਗੀ ਉਹ ਕਿਸੇ ਤਰੀਕੇ PM Narendra Modi ji ਨੂੰ ਓਪਰੇਸ਼ਨ ਸੰਦੂਰ ਦੇ ਲਈ ਧੰਨਵਾਦ ਕਰ ਸਕਣ। ਜਦੋਂ ਉਹ ਟੀਵੀ ਤੇ ਦੇਖਦੀਆਂ ਸੀ ਵੀ ਵਿਰੋਧੀ ਧਿਰ ਦੇ ਨੇਤਾ ਜਾਂ ਵਿਰੋਧੀ ਦੇ ਲੋਕੀ ਕਿਵੇਂ ਇਸ ਸੰਦੂਰ ਦੇ ਅਪਮਾਨ ਕਰ ਰਹੇ ਨੇ, ਤੇ ਉਹ ਦੱਸਣਾ ਚਾਹੁੰਦੀਆਂ ਸੀਗੀਆਂ ਵੀ ਅਸਲ 'ਚ ਸਿੰਦੂਰ ਦੀ ਕੀਮਤ ਇਹ ਬਾਰਡਰ ਏਰੀਏ ਦੇ ਵਿੱਚ ਬੈਠੀਆਂ ਉਹ ਮਾਵਾਂ ਸਮਝ ਸਕਦੀਆਂ, ਭੈਣਾਂ ਸਮਝ ਸਕਦੀਆਂ, ਜਿਨ੍ਹਾਂ ਦੇ ਸੰਦੂਰ ਦੀ ਰੱਖਿਆ PM Narendra Modi ਨੇ ਕੀਤੀ। ਅੱਜ ਬਹੁਤ ਵੱਡੇ ਇਕੱਠ ਦੇ ਵਿੱਚ ਮਾਤਾਵਾਂ ਤੇ ਭੈਣਾਂ ਇੱਥੇ ਇਕੱਠੀਆਂ ਹੋਈਆਂ। ਅਸੀਂ 5000 ਤੋਂ ਵੱਧ ਰੱਖੜੀਆਂ ਜਲਦੀ PMO ਦੇ ਲਈ ਅਸੀਂ ਬਾਏ ਹੈਂਡ ਜਾ ਕੇ ਦੇ ਕੇ ਆਵਾਂਗੇ ਤੇ ਉਹਨਾਂ ਨੂੰ ਧੰਨਵਾਦ ਕਰਕੇ ਆਵਾਂਗੇ ਵੀ ਉਹ ਹਮੇਸ਼ਾ ਸਾਡੇ ਦੇਸ਼ ਦੇ ਹਿੱਤ ਵਿੱਚ ਰਹਿ ਕੇ ਦੇਸ਼ ਦੀ ਰੱਖਿਆ ਕਰਦੇ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦੀ ਮੰਗ ਹੈ ਵੀ ਸਾਡੇ ਲਈ ਇਦਾਂ ਹੀ ਖੜੇ ਰਹਿਣ। ਮੇਰਾ ਨਾਮ Akshay Sharma ਹੈ, ਮੈਂ BJP ਦਾ ਕਾਰਜਕਰਤਾ ਹਾਂ। ਅੱਜ ਸਾਡੇ Amritsar ਦੇ ਨਾਰਥ ਹਲਕੇ ਦੇ ਵਿੱਚ ਜਦੋਂ ਅਸੀਂ ਜ਼ਮੀਨੀ ਪੱਧਰ ਤੇ ਲੋਕਾਂ ਕੋਲ ਜਾ ਰਹੇ ਸਾਂ, ਸਾਡੀਆਂ ਮਾਤਾਵਾਂ ਤੇ ਭੈਣਾਂ ਦੀ ਬਹੁਤ ਦਿਲੀ ਇੱਛਾ ਸੀਗੀ ਉਹ ਕਿਸੇ ਤਰੀਕੇ PM Narendra Modi ji ਨੂੰ ਓਪਰੇਸ਼ਨ ਸੰਦੂਰ ਦੇ ਲਈ ਧੰਨਵਾਦ ਕਰ ਸਕਣ। ਜਦੋਂ ਉਹ ਟੀਵੀ ਤੇ ਦੇਖਦੀਆਂ ਸੀ ਵੀ ਵਿਰੋਧੀ ਧਿਰ ਦੇ ਨੇਤਾ ਜਾਂ ਵਿਰੋਧੀ ਦੇ ਲੋਕੀ ਕਿਵੇਂ ਇਸ ਸੰਦੂਰ ਦੇ ਅਪਮਾਨ ਕਰ ਰਹੇ ਨੇ, ਤੇ ਉਹ ਦੱਸਣਾ ਚਾਹੁੰਦੀਆਂ ਸੀਗੀਆਂ ਵੀ ਅਸਲ 'ਚ ਸਿੰਦੂਰ ਦੀ ਕੀਮਤ ਇਹ ਬਾਰਡਰ ਏਰੀਏ ਦੇ ਵਿੱਚ ਬੈਠੀਆਂ ਉਹ ਮਾਵਾਂ ਸਮਝ ਸਕਦੀਆਂ, ਭੈਣਾਂ ਸਮਝ ਸਕਦੀਆਂ, ਜਿਨ੍ਹਾਂ ਦੇ ਸੰਦੂਰ ਦੀ ਰੱਖਿਆ PM Narendra Modi ਨੇ ਕੀਤੀ। ਅੱਜ ਬਹੁਤ ਵੱਡੇ ਇਕੱਠ ਦੇ ਵਿੱਚ ਮਾਤਾਵਾਂ ਤੇ ਭੈਣਾਂ ਇੱਥੇ ਇਕੱਠੀਆਂ ਹੋਈਆਂ। ਅਸੀਂ 5000 ਤੋਂ ਵੱਧ ਰੱਖੜੀਆਂ ਜਲਦੀ PMO ਦੇ ਲਈ ਅਸੀਂ ਬਾਏ ਹੈਂਡ ਜਾ ਕੇ ਦੇ ਕੇ ਆਵਾਂਗੇ ਤੇ ਉਹਨਾਂ ਨੂੰ ਧੰਨਵਾਦ ਕਰਕੇ ਆਵਾਂਗੇ ਵੀ ਉਹ ਹਮੇਸ਼ਾ ਸਾਡੇ ਦੇਸ਼ ਦੇ ਹਿੱਤ ਵਿੱਚ ਰਹਿ ਕੇ ਦੇਸ਼ ਦੀ ਰੱਖਿਆ ਕਰਦੇ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦੀ ਮੰਗ ਹੈ ਵੀ ਸਾਡੇ ਲਈ ਇਦਾਂ ਹੀ ਖੜੇ ਰਹਿਣ। ਮੇਰਾ ਨਾਮ Akshay Sharma ਹੈ, ਮੈਂ BJP ਦਾ ਕਾਰਜਕਰਤਾ ਹਾਂ। ਅੱਜ ਸਾਡੇ Amritsar ਦੇ ਨਾਰਥ ਹਲਕੇ ਦੇ ਵਿੱਚ ਜਦੋਂ ਅਸੀਂ ਜ਼ਮੀਨੀ ਪੱਧਰ ਤੇ ਲੋਕਾਂ ਕੋਲ ਜਾ ਰਹੇ ਸਾਂ, ਸਾਡੀਆਂ ਮਾਤਾਵਾਂ ਤੇ ਭੈਣਾਂ ਦੀ ਬਹੁਤ ਦਿਲੀ ਇੱਛਾ ਸੀਗੀ ਉਹ ਕਿਸੇ ਤਰੀਕੇ PM Narendra Modi ji ਨੂੰ ਓਪਰੇਸ਼ਨ ਸੰਦੂਰ ਦੇ ਲਈ ਧੰਨਵਾਦ ਕਰ ਸਕਣ। ਜਦੋਂ ਉਹ ਟੀਵੀ ਤੇ ਦੇਖਦੀਆਂ ਸੀ ਵੀ ਵਿਰੋਧੀ ਧਿਰ ਦੇ ਨੇਤਾ ਜਾਂ ਵਿਰੋਧੀ ਦੇ ਲੋਕੀ ਕਿਵੇਂ ਇਸ ਸੰਦੂਰ ਦੇ ਅਪਮਾਨ ਕਰ ਰਹੇ ਨੇ, ਤੇ ਉਹ ਦੱਸਣਾ ਚਾਹੁੰਦੀਆਂ ਸੀਗੀਆਂ ਵੀ ਅਸਲ 'ਚ ਸਿੰਦੂਰ ਦੀ ਕੀਮਤ ਇਹ ਬਾਰਡਰ ਏਰੀਏ ਦੇ ਵਿੱਚ ਬੈਠੀਆਂ ਉਹ ਮਾਵਾਂ ਸਮਝ ਸਕਦੀਆਂ, ਭੈਣਾਂ ਸਮਝ ਸਕਦੀਆਂ, ਜਿਨ੍ਹਾਂ ਦੇ ਸੰਦੂਰ ਦੀ ਰੱਖਿਆ PM Narendra Modi ਨੇ ਕੀਤੀ। ਅੱਜ ਬਹੁਤ ਵੱਡੇ ਇਕੱਠ ਦੇ ਵਿੱਚ ਮਾਤਾਵਾਂ ਤੇ ਭੈਣਾਂ ਇੱਥੇ ਇਕੱਠੀਆਂ ਹੋਈਆਂ। ਅਸੀਂ 5000 ਤੋਂ ਵੱਧ ਰੱਖੜੀਆਂ ਜਲਦੀ ਪੀਐਮਓ ਦੇ ਲਈ ਅਸੀਂ ਬਾਏ ਹੈਂਡ ਜਾ ਕੇ ਦੇ ਕੇ ਆਵਾਂਗੇ ਤੇ ਉਹਨਾਂ ਨੂੰ ਧੰਨਵਾਦ ਕਰਕੇ ਆਵਾਂਗੇ ਵੀ ਉਹ ਹਮੇਸ਼ਾ ਸਾਡੇ ਦੇਸ਼ ਦੇ ਹਿੱਤ ਵਿੱਚ ਰਹਿ ਕੇ ਦੇਸ਼ ਦੀ ਰੱਖਿਆ ਕਰਦੇ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦੀ ਮੰਗ ਹੈ ਵੀ ਸਾਡੇ ਲਈ ਇਦਾਂ ਹੀ ਖੜੇ ਰਹਿਣ।